ਬਾਪੂ ਬੁੱਢਾ ਸਾਹਿਬ ਦਾ ਨਾਂ ਲੈ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਸਾਰੇ ਭੈਣ ਭਰਾ ਜੁੜੇ ਨੇ, ਸਭ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਤੱਕ ਪਹੁੰਚਾਇਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ।
ਬਾਲਟੀ
ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ। ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰਿਓ, ਬੈਲ ਬਟਨ ਨੂੰ ਆਲ ਕਲਿੱਕ ਕਰਕੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਾਇਓ। ਤੇ ਆਓ ਲਈਏ ਡਿਟੇਲ ਗੁਰਪ੍ਰੀਤ ਸਿੰਘ ਤੋਂ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਸੰਧੂ ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਵੀਰ ਜੀ? ਠੀਕ ਹੈ ਜੀ। ਨਾਮ ਜੀ?
ਗੁਰਪ੍ਰੀਤ ਸਿੰਘ ਜੀ।
ਠੀਕ ਹੈ ਜੀ। ਪਿੰਡ ਤੇ ਜ਼ਿਲ੍ਹਾ?
ਪਿੰਡ ਮਮੂਨਪੁਰਾ ਜੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਪਿੰਡ ਮਮੂਨਪੁਰਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਇਹ ਬੱਕਰੀ ਜੀ ਵੈਰਾਈਟੀ ਜਿਹੜੀ ਕੱਢ ਮਾੜੀ ਹੈਂ, ਇਹੋ ਜਿਹੀ ਪੀਸ ਨਾ ਬਹੁਤ ਘੱਟ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਵੇ ਮੂੰਹ ਅੱਗੋਂ ਫੇਸ ਕੁਆਲਿਟੀ ਵਾਈਟ, ਵਿੱਚੋਂ ਹੋਰ ਹਿਸਾਬ ਨਾਲ ਚਿੱਟੀ ਆ, ਤੇ ਸਿੰਗਾਂ ਤੋਂ ਝੁੰਗੀ, ਸਿੰਘ ਵੀ ਚਿੱਟੇ ਜੇ ਆ ਹਨਾ।
ਹਾਂਜੀ। ਇਹ ਸੰਧੂ ਸਾਹਿਬ ਸਿੰਘਾਂ ਤੋਂ ਹੀ ਆ, ਬਾਕੀ ਬਰੀਡ ਤੁਹਾਨੂੰ ਪਤਾ ਹੀ ਆ ਜੀ। ਹਾਂਜੀ ਹਾਂ ਬਰੀਡ। ਹਾਂਜੀ ਹਾਂਜੀ, ਮਗਰ ਬੱਚੇ ਦਸ ਕਿਲੋ ਬੋਲਾ ਬਾਬਾ ਜੀ, ਐ ਬਿਲਕੁਲ ਤਿਆਰ ਹੈ, ਨਾ ਕੋਈ ਆ ਕੇ ਆਪਣਾ ਚੋ ਕੇ ਲਿਜਾਵੇ।
ਤੇ ਮਗਰ ਵੱਛਾ ਕਿੰਨਾ ਬਈ ਬੌਲਾ ਤਿਆਰ ਹੋਊਗਾ? ਚੋਣ ਬਿਲਕੁਲ ਪੋਲੀ।
ਹਾਂਜੀ
ਠੀਕ ਹੈ, ਖੁੱਲ ਕੇ ਤੋਰਾ ਤਰਾ ਕਰਾਈਏ ਚੈੱਕ।
ਠੀਕ ਹੈ ਜੀ, ਆ ਕਰਾ ਦਿੰਦੇ।
ਲਓ ਜੀ, ਕਿਆ ਬਾਤਾਂ ਸੱਜਣੋ, ਆਪੇ ਹਿਸਾਬ ਲਾ ਲਿਓ, ਦਸ ਕਿੱਲੋ ਬੌਲਾ ਤੇ ਥਣ ਕਿਆ ਬਾਤਾਂ ਮੱਝਾਂ ਨਾਲ ਲੱਗਾ ਆ। ਠੀਕ ਆ, ਤੋਰਾ ਤਾਰਾ ਤੁਹਾਨੂੰ ਦਿਖਾ ਦਿੰਨੇ ਆ। ਠੀਕ ਹੈ ਜੀ। ਤੇ ਸਿੰਘ ਵੀ ਵਾਈਟ ਤੇ ਫੇਸ ਕੁਆਲਿਟੀ ਵਾਈਟ। ਠੀਕ ਹੈ ਜੀ, ਕਿਆ ਬਾਤਾਂ। ਤੇ ਟੋਕਰੀ ਕ ਪੱਠੇ ਖਾ ਕੇ ਰੱਜਣ ਵਾਲੀ, ਕੋਈ ਜ਼ਿਆਦਾ ਨਹੀਂ ਤਮੇ ਦੀ ਲੋੜ ਇਹਨੂੰ।
ਹਾਂਜੀ ਹਾਂਜੀ।
ਤੇ ਸੂਈ ਬਿਲਕੁਲ ਸੱਜਣੋ ਤਾਜੀ ਆ। ਉਹਨੂੰ ਫਿਰ ਲੰਮੀ ਗੇੜਾ ਕਢਾ ਦਿਓ।
ਤੀਜਾ ਦਿਨ ਹੋ ਗਿਆ ਬਾਬਾ ਜੀ ਇਸ ਸੂਈ ਨੂੰ।
ਠੀਕ ਹੈ, ਠੀਕ ਠੀਕ ਹੈ, ਤੋਰ ਦਿਓ ਲੰਮੀ ਮਾੜੀ ਜੀ। ਲਓ ਜੀ, ਤੁਰਦੀ ਵੇਖੋ। ਲਓ ਜੀ, ਤੋਰਾ ਚੰਗਾ ਸੱਜਣੋ ਵਾਲਾ, ਮੋਰਾਂ ਵਾਲਾ ਤੋਰਾ ਹੈ।
ਆ ਜਾ।
ਲਓ ਜੀ, ਥਾਣ ਥਾਣ ਵੇਖੋ ਕਿੱਡਾ ਸੋਹਣਾ ਮਹੀਂ ਵਾਲਾ, ਠੰਡੀ ਸੀਲ।
ਮੈਂ ਨਾ ਬਾਬਾ ਜੀ ਇਸ ਤਰ੍ਹਾਂ ਹੀ ਭਲਾ ਬਹਿ ਜਾਈਏ ਤੇ।
ਲਓ, ਬਹੁਤ ਸੋਹਣੀ ਆ।
ਹਾਂਜੀ
ਆਰਡਰ ਕੁਆਲਿਟੀ ਕਰਮ ਵਾਲੀ ਦੀ ਚੰਗੀ, ਵਧੀਆ, ਸੋਹਣੀ, ਸਾਫ਼ ਆ। ਤੇ ਬਾਈ ਗੁਰਪ੍ਰੀਤ ਸਿੰਘ, ਕੀ ਇਹਦੀ ਡਿਮਾਂਡ ਆ?
ਬਾਬਾ ਜੀ, ਮੁੱਲ ਬੱਤੀ ਹਜ਼ਾਰ ਕਰਦੇ ਆ ਆਪਾਂ, ਦੇਣੀ ਲਾਸਟ ਅਠਾਈ ਹਜ਼ਾਰ ਦੀ।
ਅੱਛਾ ਜੀ, ਲਾਸਟ। ਠੀਕ ਆ, ਠੀਕ ਹੈ ਜੀ, ਅਠਾਈ ਹਜ਼ਾਰ ਦੀ।
ਹਾਂਜੀ, ਅਠਾਈ ਹਜ਼ਾਰ ਦੀ। ਹਾਂਜੀ।
ਲਓ ਸੱਜਣੋ, ਮੇਲਾ ਲੁੱਟ ਲਿਓ ਅਠਾਈ ਦੇ ਵਿੱਚ, ਪਿੰਡ ਮਹਿਮੂਦਪੁਰਾ ਪਹੁੰਚ ਕੇ। ਦਸ ਕਿਲੋ ਜਿਹੜੀ ਆ ਬੌਲਾ ਦੱਸ ਰਿਹਾ ਵੀਰ ਹੋਣੀ। ਠੀਕ ਹੈ ਜੀ, ਮੇਲ ਕਾਫ ਮਗਰ ਜਿਹੜਾ ਬੱਚਾ ਵੱਛਾ ਆ ਗਿਆ ਜੀ। ਤੇ ਸੋਹਣੀ ਆ ਵੈੜ, ਥਣ ਭਾਂਡੇ ਦੀ ਬਣਤਰ ਸਾਫ਼ ਆ। ਲਓ ਜੀ, ਕਿਆ ਬਾਤਾਂ। ਸਤਿ ਸ੍ਰੀ ਅਕਾਲ ਜੀ।